ਸਰਕਾਰ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਅਧੀਨ ਵੱਖ-ਵੱਖ ਵਿਧਾਨ ਸਭਾ ਹਲਕਿਆਂ ਵਿੱਚ ਵਿਕਾਸੀ ਕਾਰਜਾਂ ਲਈ ਵਿਕਾਸ ਕ੍ਰਾਂਤੀ ਤਹਿਤ ਗ੍ਰਾਂਟਾਂ ਦੇ ਗੱਫੇ ਦੇਣ ਦਾ ਪਿਟਾਰਾ ਖੋਲ੍ਹਿਆ ਗਿਆ ਹੈ, ਜਿਸ ਤਹਿਤ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਨੇ ਵਿਧਾਨ ਸਭਾ ਹਲਕਾ ਕਾਦੀਆਂ ਅਧੀਨ 17 ਪੰਚਾਇਤਾਂ ਨੂੰ ਰੰਗਲਾ ਪੰਜਾਬ ਵਿਕਾਸ ਸਕੀਮ ਤਹਿਤ ਪਿੰਡਾਂ ਦਾ ਸਰਬਪੱਖੀ ਵਿਕਾਸ ਤਹਿਤ 1.5 ਕਰੋੜ ਰੁਪਏ ਦੀ ਗ੍ਰਾਂਟ ਦੇ ਮਨਜ਼ੂਰੀ ਪੱਤਰ ਜਾਰੀ ਕੀਤੇ ਗਏ ਹਨ। ਇਸ ਦੌਰਾਨ 35 ਕਰੋੜ ਰੁਪਏ ਦੀ ਲਾਗਤ ਨਾਲ ਹਲਕੇ ਦੀਆਂ ਸੰਪਰਕ ਸੜਕਾਂ ਦੀ ਮੁਰੰਮਤ ਕਰਨ ਅਤੇ 25 ਕਰੋੜ ਰੁਪਏ ਦੀ ਲਾਗਤ ਨਾਲ ਧਾਰੀਵਾਲ ਵਿਖੇ ਸੀਵਰੇਜ ਪਾਉਣ ਦੀ ਤਜਵੀਜ਼ ਰੱਖੀ ਗਈ ਹੈ। ਵਿਧਾਨ ਸਭਾ ਹਲਕਾ ਕਾਦੀਆਂ ਦੇ ਪਿੰਡਾਂ ਵਿੱਚ ਗਲੀਆਂ, ਨਾਲਿਆਂ, ਪਾਰਕਾਂ, ਛੱਪੜਾਂ ਦੀ ਸਫਾਈ ਤੇ ਨਵੀਨੀਕਰਨ ਤੋਂ ਇਲਾਵਾ ਪੀਣ ਵਾਲੇ ਸਾਫ਼ ਤੇ ਸ਼ੁੱਧ ਪਾਣੀ ਦੀ ਸਪਲਾਈ ਨੂੰ ਯਕੀਨੀ ਬਣਾਉਣ ਲਈ ਨਵੇਂ ਪ੍ਰੋਜੈਕਟ ਸ਼ੁਰੂ ਕੀਤੇ ਜਾ ਰਹੇ ਹਨ। ਇਨ੍ਹਾਂ ਵਿਕਾਸ ਕਾਰਜਾਂ ਲਈ ਜ਼ਿਲ੍ਹਾ ਯੋਜਨਾ ਕਮੇਟੀ ਗੁਰਦਾਸਪੁਰ ਦੇ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਨੇ ਆਪਣੇ ਦਫ਼ਤਰ ਵਿਖੇ ਵਿਧਾਨ ਸਭਾ ਹਲਕਾ ਕਾਦੀਆਂ ਦੀਆਂ 17 ਪੰਚਾਇਤਾਂ ਨੂੰ ਵਿਕਾਸ ਕਾਰਜਾਂ ਲਈ 1.5 ਕਰੋੜ ਰੁਪਏ ਦੀ ਗ੍ਰਾਂਟ ਦੇ ਮਨਜ਼ੂਰੀ ਪੱਤਰ ਤਕਸੀਮ ਕੀਤੇ। ਸੁਣੋ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਨੇ ਹੋਰ ਕੀ ਕੁਝ ਕਿਹਾ।
ਅੱਜ ਵਿਧਾਨ ਸਭਾ ਹਲਕਾ ਦੇ ਤਕਰੀਬਨ 17 ਪਿੰਡਾਂ ਨੂੰ 1 ਕਰੋੜ ਤੇ 5 ਲੱਖ ਦੀ ਗ੍ਰਾਂਟ ਜਿਹੜੀ ਆ, ਉਹਦੇ ਸੈਂਕਸ਼ਨ ਲੈਟਰ ਜਿਹੜੇ ਆ, ਉਹ ਜਾਰੀ ਕੀਤੇ ਗਏ ਆ। ਸੋ ਸਾਡੇ ਜਿਹੜੇ ਮਾਣਯੋਗ ਮੁੱਖ ਮੰਤਰੀ ਨੇ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਆ ਨਿਰਵਿਘਨ ਵਿਕਾਸ ਦੇ ਕੰਮ ਚੱਲ ਰਹੇ ਨੇ। ਔਰ ਇਹਦੇ ਤੋਂ ਇਲਾਵਾ ਵੀ ਜਿਹੜਾ ਵਾ ਹੋਰ ਵੀ ਗ੍ਰਾਂਟਾਂ ਜਿਹੜੀਆਂ ਨੇ ਰੰਗਲਾ ਪੰਜਾਬ ਸਕੀਮ ਦੇ ਤਹਿਤ ਆ ਰਹੀਆਂ ਨੇ। ਸੋ ਫੰਡਾਂ ਦੀ ਜਿਹੜੀ ਆ ਉਹ ਕੋਈ ਕਮੀ ਨਹੀਂ ਆਉਣ ਦਿੱਤੀ ਜਾਊਗੀ। ਇਹਦੇ ਤੋਂ ਇਲਾਵਾ ਵੀ 30 ਖੇਡ ਮੈਦਾਨ ਜਿਹੜੇ ਆ, ਸਟੇਡੀਅਮ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਆ, ਉਹ ਵੀ ਸਾਡੇ ਕਾਦੀਆਂ ਹਲਕੇ 'ਚ ਜਿਹੜੇ ਆ ਮਨਜ਼ੂਰ ਹੋਏ ਆ, ਉਹਨਾਂ ਦਾ ਵੀ ਜਿਹੜਾ ਵਾ ਛੇਤੀ ਕੰਮ ਜਿਹੜਾ ਵਾ ਉਹ ਸ਼ੁਰੂ ਕੀਤਾ ਜਾਊਗਾ। ਇਹਦੇ ਨਾਲ ਨਾਲ ਜਿਹੜੇ PWD ਦੀਆਂ ਰਿਪੇਅਰ ਦੇ ਕੰਮ ਆ, ਉਹ ਵੀ ਤਕਰੀਬਨ 35 ਕਰੋੜ ਰੁਪਏ ਦੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਜਿਹੜਾ ਵਾ ਸਾਡੀਆਂ ਜਿਹੜੀਆਂ ਤਿੰਨ ਮਾਰਕੀਟ ਕਮੇਟੀ ਦੀਆਂ ਸੜਕਾਂ ਆ ਜਾਂਦੀਆਂ ਨੇ, ਕਾਹਨੂੰਵਾਨ, ਧਾਰੀਵਾਲ ਤੇ ਕਾਦੀਆਂ ਦੇ ਅੰਡਰ, ਉਹ ਵੀ ਜਿਹੜੇ ਕੰਮ ਜਿਹੜੇ ਆ ਉਹ ਆਉਣ ਵਾਲੇ ਸਮੇਂ 'ਚ ਕੁਝ ਸਟਾਰਟ ਹੋ ਗਏ ਨੇ, ਚੱਲ ਰਹੇ ਆ, ਕੁਝ ਆਉਣ ਵਾਲੇ ਸਮੇਂ 'ਚ ਜਿਹੜੇ ਸੈਂਕਸ਼ਨ ਹੋ ਕੇ ਜਿਹੜੇ ਆ ਉਹ ਕੀਤੇ ਜਾਣਗੇ। ਔਰ ਇਸੇ ਤਰ੍ਹਾਂ ਹੀ ਧਾਰੀਵਾਲ ਸ਼ਹਿਰ ਦਾ ਜਿਹੜਾ ਸੀਵਰੇਜ ਦਾ ਪ੍ਰੋਜੈਕਟ ਸੀਗਾ, ਉਹ ਵੀ ਟੈਂਡਰਿੰਗ ਦੇ ਲਈ ਜਿਹੜਾ ਵਾ ਟੈਕਨੀਕਲ ਅਪਰੂਵਲ ਦੇ ਲਈ ਚਲਾ ਗਿਆ ਔਰ ਉਹਦਾ ਵੀ ਟੈਂਡਰ ਜਿਹੜਾ ਵਾ ਨੇੜੇ ਭਵਿੱਖ 'ਚ ਲੱਗ ਕੇ ਤੇ ਧਾਰੀਵਾਲ ਸ਼ਹਿਰ ਦਾ ਜਿਹੜਾ ਸੀਵਰੇਜ ਦਾ ਪ੍ਰੋਜੈਕਟ ਆ, ਤਕਰੀਬਨ 25 ਕਰੋੜ ਰੁਪਏ ਦੀ ਲਾਗਤ ਦਾ ਵਾਲਾ ਵਾ, ਉਹ ਵੀ ਜਿਹੜਾ ਵਾ ਸ਼ੁਰੂ ਜਿਹੜਾ ਵਾ ਉਹ ਕੀਤਾ ਜਾਵੇਗਾ।